ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ, ਵਿਸਕੋਸ ਚਨੌਨ ਦਾ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਡੀ ਰਹੇਗੀ। ਜਿਹੜੀ ਬਾਟਮ ਹੋਏਗੀ, ਪਲੇਨ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਇਹ ਤੁਸੀਂ ਪਰ ਮੀਟਰ ਚੈੱਕ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕਲਰ ਇਹਨਾਂ ਵਿੱਚ ਬਹੁਤ ਹੀ ਪਿਆਰੇ ਮਿਲ ਜਾਣਗੇ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਪਿਓਰ ਕਰੇਪ ਦਾ ਹੀ ਫੈਬਰਿਕ ਮਿਲੇਗਾ। ਆਲ ਓਵਰ ਸੂਟ ਹੋਏਗਾ, ਸ਼ਰਟ ਦੇ ਉੱਪਰ ਫੁੱਲ ਵਰਕ ਹੋਏਗਾ, ਬਾਟਮ ਦੇ ਉੱਪਰ ਵਰਕ ਹੋਏਗਾ, ਨਾਲ ਦੁਪੱਟਾ ਜਿਹੜਾ ਹੋਏਗਾ ਚਨੌਨ ਦਾ ਹੋਏਗਾ, ਉਸ ਦੇ ਉੱਪਰ ਵੀ ਹੈਵੀ ਵਰਕ ਦਾ ਕੰਮ ਹੋਏਗਾ। ਕਲਰ ਇਹਨਾਂ ਵਿੱਚ ਬਹੁਤ ਹੀ ਸੋਹਣੇ ਹੋਣਗੇ, party wear suit ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਇਹ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਜੀ ਕਰੇਪ ਦੀ, ਇਸ ਦੇ ਉੱਪਰ ਵੀ ਐਮਬੋਡੀ ਰਹੇਗੀ, ਬਹੁਤ ਹੀ ਪਿਆਰਾ ਪ੍ਰਿੰਟ ਹੋਏਗਾ। ਕਰੇਪ ਦੀ ਪਲੇਨ ਬਾਟਮ ਹੋਏਗੀ, ਚਨੌਨ ਦਾ ਨਾਲ ਦੁਪੱਟਾ ਹੋਏਗਾ, ਉਸ ਦੇ ਉੱਪਰ ਗੋਟੇ ਦਾ ਕੰਮ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਔਰਗੈਂਜ਼ਾ ਦਾ ਫੈਬਰਿਕ ਮਿਲੇਗਾ, ਸੈਲਫ ਬੂਟੀ ਦਾ ਕੰਮ ਹੋਏਗਾ, ਕਰੇਪ ਸਿਲਕ ਦੀ ਬਾਟਮ ਹੋਏਗੀ, ਢਾਈ ਮੀਟਰ ਦੀ ਕੱਟ ਹੋਏਗੀ। ਜਿਹੜਾ ਵੀ ਸੂਟ ਪਸੰਦ ਹੁੰਦਾ, ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਸੂਟ ਹੋਏਗਾ, ਸੌਫਟ ਸਿਲਕ ਵਿੱਚ ਸ਼ਰਟ ਮਿਲੇਗੀ, ਨੈਕ ਤੇ ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ ਸੌਫਟ ਸਿਲਕ ਦੀ ਹੋਏਗੀ, ਨਾਲ ਸ਼ਿਫੋਨ ਦਾ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਕਾਟਨ ਦਾ ਸੂਟ ਹੋਏਗਾ, ਪੂਰਾ ਸੂਟ ਤੁਹਾਨੂੰ ਕਾਟਨ ਦਾ ਮਿਲੇਗਾ। ਇਹਨਾਂ ਵਿੱਚ ਕਲਰ ਬਹੁਤ ਹੀ ਪਿਆਰੇ ਹੋਣਗੇ। ਪ੍ਰਾਈਸ ਲੱਗਾ ਹੋਇਆ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਕਲਰ ਆਪਸ਼ਨ ਬਹੁਤ ਹੀ ਪਿਆਰੇ ਹੋਣਗੇ। ਹਾਂਜੀ, ਆਪਣਾ ਨਵਾਂ ਚੈਨਲ ਹੈਗਾ, ਉਸ ਦਾ ਲਿੰਕ ਮੈਂ ਇਸ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ, ਤੁਸੀਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਸ ਚੈਨਲ ਤੇ ਵੀ ਆਪਾਂ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਉਂਦੇ ਹਾਂ। ਕੋਈ ਵੀ ਸੂਟ ਤੁਸੀਂ ਉਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਮੋਡਾਲ ਵਿੱਚ ਮਿਲਣਗੇ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਸੋਹਣੇ ਹੋਣਗੇ। ਜੇ ਦੁਪੱਟਾ ਹੋਏਗਾ ਸਿਲਕ ਦਾ ਹੋਏਗਾ, ਫੈਂਸੀ ਦੁਪੱਟਾ ਹੋਏਗਾ, ਸ਼ਰਟ ਦੇ ਮਿਰਰ ਵਰਕ ਦਾ ਕੰਮ ਹੋਏਗਾ। ਪ੍ਰਾਈਸ ਉੱਪਰ ਲੱਗਾ ਹੋਇਆ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।